ਕੀ ਫਤਿਹ। ਅੱਜ ਬਾਈ ਆਪਾਂ ਕਬੱਡੀ ਦੇ ਮੁੱਦੇ ਤੇ ਗੱਲ ਕਰ ਰਹੇ ਹਾਂ, ਜੋ ਕੁਝ ਹੁਣ ਹੋ ਰਿਹਾ ਆ। ਚਾਰ ਪੰਜ ਦਿਨ ਹੋਏ ਨੇ, ਮੁੰਡਾ ਰਾਣਾ ਬਲਾਚੌਰੀਆ ਗਰਾਊਂਡ ਤੋਂ ਬਾਹਰ ਆਏ ਦੀ ਦਾੜ-ਦਾੜ ਗੋਲੀਆਂ ਮਾਰ ਕੇ ਉਹਦੇ। ਪਹਿਲਾਂ ਬਾਈ ਆਪਣਾ ਉਸਤਾਦ ਸੰਦੀਪ ਨੰਗਲੰਬੀ ਵਾਲਾ, ਉਹ ਬਾਹਰ ਆਇਆ ਗਰਾਊਂਡ ਚੋਂ, ਦਾੜ-ਦਾੜ ਗੋਲੀਆਂ ਉਹਦੇ ਮਾਰ ਗਏ। ਤੋ ਤੁਹਾਡੀ ਬਈ ਆਪਦੀ ਰੰਜਿਸ਼ ਹੋਊਗੀ, ਜੋ ਆਪਣੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਤੁਹਾਡੀ ਆਪ ਚ ਲੜਾਈਆਂ ਹੋ ਰਹੀਆਂ ਨੇ, ਪਰ ਜਿਹੜੀ ਕਬੱਡੀ ਨੂੰ ਨਾ ਵਿੱਚ ਲੈ ਕੇ ਚਲੋ। ਤੁਹਾਡੀ ਆਪਦੀ ਲੜਾਈ ਆ ਹਨਾ, ਤੁਹਾਡੀ ਕੰਮ ਮਰਜ਼ੀ ਨਿਬੜੋ। ਵੈਸੇ ਚੰਗੀ ਗੱਲ ਨਹੀਂ ਗੀ ਕੰਮਾਂ 'ਚ ਕਿਸੇ ਨੂੰ ਮਾਰਨਾ। ਪਰਮਾਤਮਾ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਮੌਕਾ ਦਿੰਦਾ ਬੰਦੇ ਨੂੰ ਇਨਸਾਨ ਬਣਨ ਦਾ, ਪਰ ਤੁਸੀਂ ਕਬੱਡੀ ਬਾਹਲੀ ਬਦਨਾਮ ਕਰ ਹੋਗੀ ਤੁਹਾਡੀ ਲੜਾਈ ਦੇ ਚੱਕਰ 'ਚ। ਤੁਸੀਂ ਕਬੱਡੀ ਐਂਟਰਟੇਨਮੈਂਟ ਹੁੰਦੀ ਹੈ, ਕਬੱਡੀ ਸਾਰੀ ਦੁਨੀਆ ਦੇਖਦੀ ਆ ਵੀ ਉਹ ਤੁਸੀਂ ਗੋਲੀਆਂ ਚੱਲਦੀਆਂ ਨੇ, ਉਹਦੇ ਵਿੱਚ ਬੰਦੇ ਮਰ ਜਾਂਦੇ ਨੇ। ਹਰੇਕ ਬੰਦਾ ਯਾਰ ਵੀ ਕਬੱਡੀ ਤੋਂ ਹਰੇਕ ਆਪਦੇ ਬੱਚੇ ਦੂਰ ਕਰਨ ਲੱਗ ਗਿਆ, ਕਿਉਂ ਇੱਕ ਇੱਕ ਦੋ ਦੋ ਜਵਾਕ ਨੇ ਅੱਜ ਕੱਲ੍ਹ ਹਰੇਕ ਦੇ ਗਾਹੋਂ ਪਿਆਏ ਹੋਏ ਨੇ, ਇੱਕ ਇੱਕ ਨਿਆਣਾ ਉਹਨਾਂ ਦੇ ਮਾਰ ਉਹਦੇ ਕਿਹੜੇ ਘਰ ਵਾਲੀਆਂ ਨੇ, ਉਹਨਾਂ ਵਿਚਾਰਿਆਂ ਦਾ ਕੀ ਬਣਦਾ? ਬੰਦਾ ਤਾਂ ਦਾੜ ਨੇ ਮਾਰ ਗਏ। ਇਹ ਰਾਣਾ ਬਲਾਚੌਰੀਆ ਮਾਰੇ ਬਾਈ, ਉਹਦੇ ਦਸ ਦਿਨ ਵਿਆਹ ਨੂੰ ਹੋਏ ਤੇ ਲੈ ਇਹ ਉਹਨੇ ਕਿਹੜਾ ਕੋਈ ਦੇਸ਼ ਰੋਕ ਲਿਆ ਤੀ ਵੀ ਉਹਨੇ ਆਪਣਾ ਵੀ ਕੋਈ ਦੇਸ਼ ਅੱਡ ਬਣਾ ਲਿਆ ਤੀ ਜਾਂ ਕੋਈ ਦੇਸ਼ ਰੋਕ ਲਿਆ ਤੀ। ਸੋਡੀ ਮਾੜੀ ਮੋਟੀ ਤੂੰ ਤੂੰ ਮੈਂ ਹੋਈ ਹੋਣੀ, ਉਹਦੇ ਫਿਰ ਦਾੜ ਦਾੜ ਗੋਲੀਆਂ ਮਾਰਤੀਆਂ। ਯਾਰ ਮਾੜੀ ਗੱਲ ਆ। ਐ ਕਬੱਡੀ ਹੁਣ ਲੋਕ ਡਰ ਗਏ ਕਮੇਟੀਆਂ ਵੀ ਟੂਰਨਾਮੈਂਟ ਨਾ ਕਰੋ, ਕੱਲ ਨੂੰ ਆਪਣੇ ਬੰਦੇ ਮਰ ਜਾਣ ਟੂਰਨਾਮੈਂਟ ਤੇ। ਐਡੇ ਐਡੇ ਨਿਆਮ ਰੱਖ ਦਿੱਤੇ ਬਈ, ਅਗਲਾ ਕਹਿੰਦਾ ਨਾ ਤਾਂ ਦੋ ਕਰੋੜ ਰੁਪਏ ਟੂਰਨਾਮੈਂਟ ਤੇ ਲਾਉਣੇ ਆ। ਹਰੇਕ ਕਮੇਟੀ ਲਾ ਲਓ, ਐ ਕੌਣ ਸੋਚਦਾ ਵੀ ਸਾਡੇ ਟੂਰਨਾਮੈਂਟ ਤੇ ਬੰਦੇ ਮਰ ਜਾਣ? ਲੋਕ ਡਰਨ ਲੱਗ ਗਏ ਦੂਰੇ ਪਬਲਿਕ ਟੂਰਨਾਮੈਂਟ ਦੇਖਣ ਨੂੰ, ਇਹਨਾਂ ਤੇ ਕਿੰਨੇ ਬੰਦੇ ਮਰ ਜਾਣ ਇਹ ਲੋਕ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਆਹ ਜਿਹੜਾ ਗੈਂਗਸਟਰਵਾਦ ਹੁਣ ਚੱਲ ਪਿਆ ਕਬੱਡੀ ਦੇ ਵਿੱਚ, ਇਹ ਬੰਦ ਹੋਣਾ ਚਾਹੀਦਾ। ਬਾਕੀ ਵੀਰੇ ਜਿਹੜੀ ਕਬੱਡੀ ਸਾਡੀ ਮਾਂ ਖੇਡ ਕਬੱਡੀ ਹੈ, ਇਹ ਗਰੀਬ ਘਰ ਦੇ ਮੁੰਡੇ ਖੇਡਦੇ ਨੇ, ਇਹ ਸੌ ਪਰਸੈਂਟ ਸਹੀ ਗੱਲ ਆ। ਸੌ ਰੁਪਏ ਦੀ ਨੀਕਰ, ਦੋ ਸੌ ਦੀ ਨੀਕਰ।